ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅਸੀਂ ਆ ਜੀ ਅ, ਆਮ ਆਦਮੀ ਪਾਰਟੀ ਜਲਾਲਾਬਾਦ ਤੋਂ। ਤੁਸੀਂ ਦੇਖ ਸਕਦੇ ਹੋ ਜੀ, ਤਾਰੇਵਾਲਾ ਅਕਾਲੀਆਂ ਦੇ ਰਾਜ ਦੇ ਵਿੱਚ ਸ਼ਰੇਆਮ ਰੇਤੇ ਦੀ ਮਾਈਨਿੰਗ ਹੋ ਰਹੀ ਹੈ। ਚੋਣ ਜਾਬਤਾ ਵੀ ਲੱਗ ਗਿਆ, ਪਰ ਇਹ ਸ਼ਰੇਆਮ ਰੇਤੇ ਦੀ ਮਾਈਨਿੰਗ ਕਰ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿ ਟਰੈਕਟਰਾਂ ਤੇ ਅਕਾਲੀਆਂ ਦੁਆਰਾ ਅਕਾਲੀਆਂ ਦੇ ਅਕਾਲੀਆਂ ਦੇ ਝੰਡੇ ਲੱਗੇ ਹੋਏ ਆ। ਅਕਾਲੀਆਂ ਦਾ ਹਜੇ ਵੀ ਗੁੰਡਾ ਰਾਜ ਹੈ। ਇਹ ਸ਼ਰੇਆਮ ਰੇਤੇ ਦੀ ਮਾਈਨਿੰਗ ਕਰ ਰਹੇ ਆ। ਤੁਸੀਂ ਦੇਖ ਸਕਦੇ ਹੋ, ਸਰਕਾਰ ਦੁਆਰਾ ਰੇਤੇ ਤੇ ਪਾਬੰਦੀ ਲਗਾਈ ਆ, ਪਰ ਫਿਰ ਵੀ ਇਹ ਰੇਤੇ ਰੇਤੇ ਸ਼ਰੇਆਮ ਪਾਬੰਦੀ ਪਾਬੰਦੀ ਦੇ ਬਾਵਜੂਦ ਵੀ ਰੇਤੇ ਦੀ ਮਾਈਨਿੰਗ ਕਰ ਰਹੇ ਆ। ਕੋਈ ਨਹੀਂ, ਦੋ ਹਜ਼ਾਰ ਸਤਾਰਾਂ ਦੇ ਵਿੱਚ ਇਹਨਾਂ ਨੂੰ ਦੱਸਾਂਗੇ ਕਿ ਕਿੱਦਾਂ ਕਿੱਦਾਂ ਜ਼- ਜ਼ੁਲਮ ਕਰੀਦਾ। ਇਹਨਾਂ ਦੇ ਜ਼ੁਲਮ ਦਾ ਰਾਜ ਖਤਮ ਹੋ ਚੁੱਕਿਆ ਹੈ। ਕੇਜਰੀਵਾਲ ਸਰਕਾਰ ਤੋਂ ਸਾਨੂੰ ਬਹੁਤ ਉਮੀਦਾਂ ਹੈ, ਹੁਣ ਚੰਗੇ ਦਿਨ ਆਉਣਗੇ। ਤੁਸੀਂ ਦੇਖ ਸਕਦੇ ਹੋ ਕਿ ਇਹ ਕਿੱਦਾਂ ਰੇਤੇ ਦੀ ਮਾਈਨਿੰਗ ਕਰ ਰਹੇ ਆ। ਟਰੈਕਟਰਾਂ ਦੇ ਉੱਪਰ ਅਕਾਲੀਆਂ ਦੇ ਝੰਡੇ ਲੱਗੇ ਹੋਏ ਆ। ਸ਼ਰੇਆਮ ਰੇਤੇ ਦੀ ਮਾਈਨਿੰਗ ਹੋ ਰਹੀ ਹੈ। ਪਿੰਡ ਇਹ ਇਹ ਸੁਖਬੀਰ ਬਾਦਲ ਦੇ ਹਲਕੇ ਜਲਾਲਾਬਾਦ ਦੇ ਪਿੰਡ ਤਾਰੇਵਾਲਾ ਵਿਖੇ,
ਤਾਰੇ ਵਾਲਾ ਤੇ ਪਾਲੀ ਵਾਲਾ ਦੇ ਸੈਂਟਰ ਵਿੱਚ।
ਤਾਰੇਵਾਲਾ ਔਰ ਪਾਲੀਵਾਲਾ ਦੇ ਸੈਂਟਰ ਵਿੱਚ ਰੇਤੇ ਦੀ ਮਾਈਨਿੰਗ ਹੋ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਟਰੈਕਟਰਾਂ ਦੇ ਉੱਪਰ ਅਕਾਲੀਆਂ ਦੇ ਝੰਡੇ ਲੱਗੇ ਹੋਏ ਆ। ਇੱਥੇ ਸ਼ਰੇਆਮ ਰੇਤੇ ਦੀ ਮਾਈਨਿੰਗ ਹੋ ਰਹੀ ਹੈ। ਇੱਕ ਗਰੀਬ ਹੈ, ਦੱਸਿਆ ਵੀ ਨਹੀਂ, ਦੱਸਿਆ ਨਹੀਂ, ਦੱਸਿਆ। ਅਗਰ ਸਾਨੂੰ ਰੇਤੇ ਦੀ ਟਰਾਲੀ ਲੈਣੀ ਪਵੇ ਤਾਂ ਇੱਕ ਟਰਾਲੀ ਘੱਟੋ ਘੱਟ ਸਾਨੂੰ ਦਸ ਹਜ਼ਾਰ ਦੀ ਮਿਲਦੀ ਹੈ, ਪਰ ਇਹ ਸ਼ਰੇਆਮ ਰੇਤੇ ਦੀ ਮਾਈਨਿੰਗ ਕਰਕੇ ਆਪਣੀਆਂ ਜੇਬਾਂ ਭਰ ਰਹੇ ਆ।
ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ ਤਾਂ ਕਿ ਬਾਦਲਾਂ ਦਾ ਗੁੰਡਾ ਰਾਜ ਸਾਰੀ ਦੁਨੀਆ ਵਿੱਚ ਪਤਾ ਲੱਗੇ ਵੀ ਇਹ ਕਿੰਨਾ ਗੁੰਡਾ ਰਾਜ ਕਰ ਰਹੇ ਆ।